ਮੌਸਮ ਵਿਭਾਗ ਵੱਲੋਂ ਭਵਿੱਖਬਾਣੀ ਕੀਤੀ ਗਈ ਸੀ ਕਿ ਸੂਬੇ ਦੇ ਵਿੱਚ ਮੌਸਮ ਖਰਾਬ ਹੋਣ ਦੇ ਨਾਲ ਤੇਜ਼ ਬਾਰਿਸ਼ ਪੈ ਸਕਦੀ ਹੈ, ਜਿਸ ਦੇ ਤਹਿਤ nabha ਵਿਖੇ ਤੇਜ਼ ਬਾਰਿਸ਼ ਦੇ ਨਾਲ nabha ਦੀ ਅਨਾਜ ਮੰਡੀ ਦੇ ਵਿੱਚ ਲੱਖਾਂ ਦੀ ਤਾਦਾਦ 'ਚ ਖੁੱਲੇ ਆਸਮਾਨ ਦੇ ਨੀਚੇ ਕਣਕ ਦੀਆਂ ਬੋਰੀਆਂ ਭਿੱਜਦੀਆਂ ਵਿਖਾਈ ਦਿੱਤੀਆਂ, ਕਿਉਂਕਿ ਮੰਡੀਆਂ ਦੇ ਵਿੱਚ ਪੁਖਤਾ ਪ੍ਰਬੰਧ ਦੇ ਦਾਅਵਿਆਂ ਦੀ ਪੋਲ ਖੁੱਲਦੀ ਹੋਈ ਸਾਫ਼ ਨਜ਼ਰ ਆਈ ਹੈ। ਦੂਜੇ ਪਾਸੇ ਕਿਸਾਨਾਂ ਵੱਲੋਂ ਕਿਹਾ ਗਿਆ ਹੈ ਕਿ ਬੇਮੌਸਮੀ ਬਰਸਾਤ ਨੇ ਕਿਸਾਨਾਂ ਦੀਆਂ ਫਸਲਾਂ ਖਰਾਬ ਕਰ ਦਿੱਤੀਆਂ ਨੇ। ਇੱਕ ਪਾਸੇ ਜਿੱਥੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਖੜੀ ਫਸਲ ਹੈ, ਉੱਥੇ ਦੂਜੇ ਪਾਸੇ ਕਿਸਾਨਾਂ ਦੀ ਫਸਲ ਮੰਡੀਆਂ ਦੇ ਵਿੱਚ ਰੁੱਲ ਰਹੀ ਹੈ। ਆੜ੍ਹਤੀਆਂ ਨੇ ਕਿਹਾ ਹੈ ਕਿ ਜੋ ਫਸਲ ਮੀਂਹ ਦੇ ਨਾਲ ਖਰਾਬ ਹੋ ਰਹੀ ਹੈ, ਇਸ ਦਾ ਖਾਮਿਆਜ਼ਾ ਆੜ੍ਹਤੀਆਂ ਨੂੰ ਭੁਗਤਣਾ ਪਵੇਗਾ।
ਆੜ੍ਹਤੀ ਤੁਸੀਂ?
ਹਾਂਜੀ, ਆੜ੍ਹਤੀ ਹਾਂ ਜੀ।
ਅਹ ਕਿੰਨਾ ਕੁ ਨੁਕਸਾਨ ਮੰਨਦੇ ਜੋ ਬੇਮੌਸਮੀ ਬਰਸਾਤ ਨਾਲ?
ਬਹੁਤ ਬੇਮੌਸਮੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ। ਸਾਰਾ ਪਾਣੀ ਜਿਹੜਾ ਹੈ ਇੱਥੇ ਦਾ ਮੰਡੀ ਦੇ ਵਿੱਚ ਸੜਕਾਂ ਦੇ ਬਹੁਤ ਪਾਣੀ ਖੜ ਜਾਂਦਾ ਹੈ। ਜੇ ਇਹਨੂੰ ਸਾਂਭ ਸੰਭਾਲ ਨਾ ਕੀਤੀ ਗਈ, ਸਾਰਾ ਮਾਲ ਖਰਾਬ ਹੋ ਜਾਊਗਾ।
ਹੁਣ ਤੁਸੀਂ ਪਲਟੀਆਂ ਲਾ ਰਹੇ ਹੋ?
ਪਲਟੀ ਲਾ ਰਹੇ ਹਾਂ ਜੀ, ਇਹਦੀ ਟਾਂਗਾ ਮਰਵਾ ਰਹੇ ਹਾਂ। ਕੱਲ੍ਹ ਨੂੰ ਕਿਸੇ ਨੇ ਮਾਲ ਨਹੀਂ ਚੁੱਕਣਾ ਜੇ ਨਹੀਂ ਸੰਭਾਲ ਕਰਾਂਗੇ ਜੀ।
ਹੁਣ ਤਾਂ ਤੁਹਾਡੇ ਤੁਹਾਡੇ ਪੱਲੇ ਪੈ ਰਿਹਾ ਕਿ
ਸਾਡੀ ਜ਼ਿੰਮੇਵਾਰੀ ਹੈ ਜੀ ਸਾਡੀ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਾ ਰਹੇ ਹਾਂ ਕੰਮ।
ਜਿਹੜੀ ਜ਼ਿਆਦਾ ਭਿੱਜ ਗਈ ਉਹਦਾ ਕੀ ਹੋਊਗਾ ਜੀ ਹੱਲ?
ਉਹਦਾ ਫਿਰ ਹੁਣ ਦੇਖਾਂਗੇ ਜੀ, ਉਹਦਾ ਦੜੇ ਦੁੜੇ ਕਰਾ ਕੇ ਦੁਬਾਰਾ ਭਰਤੀ ਕਰਨੀ ਪਊਗੀ।
ਭਰਤੀ ਤਾਂ ਕਰੋਗੇ, ਪਰ ਕਿੱਥੇ ਕਰੋਗੇ? ਸਪੇਸ ਤਾਂ ਕੋਈ ਹੈ ਨਹੀਂ ਮੰਡੀ।
ਸਪੇਸ ਹੁਣ ਜਦੋਂ ਬਣੂਗੀ ਉਦੋਂ ਹੀ ਹੋਊਗਾ ਜੀ। ਹੁਣ ਮੰਡੀ ਤਾਂ ਸਾਰੀ ਫੁੱਲ ਹੋਈ ਪਈ ਹੈ।
ਕੀ ਲੱਗਦਾ ਇੱਕਦਮ ਕਿਵੇਂ ਆ ਗਈ ਫਸਲ?
ਫਸਲ ਇੱਕਦਮ ਇਹ ਸਾਰੀ ਦਸ ਦਿਨਾਂ ਦੇ ਵਿੱਚ ਹੀ ਸਾਰਾ ਕੰਮ ਖਤਮ ਹੋ ਗਿਆ ਹੈ।
ਹੂੰ
ਬਹੁਤ ਜਲਦੀ ਆ ਗਈ, ਇੱਕਦਮ ਰਸ਼ ਪੈ ਗਿਆ ਇਹਦਾ।
ਇਹਨਾਂ ਲੇਬਰ ਦਾ ਵੀ ਨੁਕਸਾਨ ਹੋਊਗਾ ਜੇ ਹੁਣ ਦੁਬਾਰਾ,
ਲੇਬਰ ਦਾ ਵੀ ਨੁਕਸਾਨ ਹੈ ਜੀ। ਲੇਬਰ ਦਾ ਲੇਬਰ ਮੰਡੀਆਂ 'ਚ ਹੈ ਹੀ ਨਹੀਂ। ਲੇਬਰ ਤਾਂ ਇਸ ਵਾਰੀ ਬੰਦਾ ਦੇਖਣ ਨੂੰ ਨਹੀਂ ਮਿਲ ਰਿਹਾ। ਲੇਬਰ ਸਾਰੀ ਸ਼ੈਲਾਂ 'ਚ ਐਡਜਸਟ ਹੋਈ ਵੀ ਹੈ, ਮੰਡੀ 'ਚ ਲੇਬਰ ਹੈ ਹੀ ਨਹੀਂ ਕੋਈ।
ਫਿਰ ਉਹ ਵੀ ਮਹਿੰਗੇ ਭਾਅ 'ਚ ਮਿਲਦੀ ਹੋਣੀ ਆ।
ਬਹੁਤ ਮਹਿੰਗੇ ਭਾਅ 'ਚ ਲੇਬਰ ਲਿਆ ਰਹੇ।
ਆੜ੍ਹਤੀ ਦਾ ਵੀ ਕਾਫੀ ਨੁਕਸਾਨ ਮੰਨਦੇ।
ਆੜ੍ਹਤੀ ਦਾ ਬਹੁਤ ਨੁਕਸਾਨ ਹੈ ਜੀ। ਜੋ ਸਰਕਾਰ ਤੋਂ ਲੇਬਰ ਮਿਲਦੀ ਹੈ, ਉਹ ਤੋਂ ਦੁੱਗਣੇ ਰੇਟ 'ਚ ਕੰਮ ਹੋ ਰਿਹਾ।
ਬਹੁਤ ਘਾਤਕ ਹੈ ਜੀ ਕਿਸਾਨਾਂ ਲਈ ਵੀ, ਬਾਕੀ ਮਜ਼ਦੂਰਾਂ ਲਈ ਵੀ ਜਿਹੜੇ ਕੰਮ ਕਰਦੇ ਨੇ ਉਹਨਾਂ ਲਈ।
ਹੂੰ
ਬਾਕੀ ਫਸਲਾਂ ਦਾ ਨੁਕਸਾਨ ਬਹੁਤ ਹੋ ਰਿਹਾ।
ਕਿੰਨਾ ਕੁ ਨੁਕਸਾਨ ਹੋ ਰਿਹਾ ਫਸਲ ਦਾ?
ਤਕਰੀਬਨ ਪੰਜਾਹ ਪਰਸੈਂਟ ਵਾਂਗ ਹੋ ਰਿਹਾ ਜੀ।
ਇਹਨੂੰ ਹੁਣ ਖੁੱਲੇ ਆਸਮਾਨ ਦੇ ਅਹ, ਕਿੰਨਾ ਕੁ ਕੱਟਾ ਪਿਆ ਗਾ?
ਇਹ ਸਰਕਾਰਾਂ ਨੇ ਜੇ ਘਾਟਾ ਨਹੀਂ, ਮਤਲਬ ਜੇ ਸਹੀ ਟਾਈਮ ਤੇ ਲਿਫਟਿੰਗ ਹੋ ਵੀ ਜਾਵੇ, ਸਾਈਡਾਂ ਥੱਲੇ ਟਰਾਲੀਆਂ ਲੱਗਣ।
ਹੂੰ
ਹੁਣ ਲੋਕਾਂ ਦੀਆਂ ਟਰਾਲੀਆਂ ਦੇਖੋ ਬਾਹਰ ਖੜੀਆਂ ਨੇ, ਕਿਸੇ ਨੇ ਤਰਪਾਲ ਪਾ ਲਈ, ਕਿਸੇ ਕੋਲ ਨਹੀਂ ਹੈਗੀ, ਸਾਰੀ ਖਰਾਬ ਹੋ ਰਹੀ ਹੈ।
ਲੱਖਾਂ ਦੀ ਤਾਦਾਦ ਵਿੱਚ ਪਏ ਨੇ ਇੱਥੇ ਥੈਲੇ ਬੋਰੀਆਂ ਤਾਂ ਇੱਥੇ।
ਲੱਖਾਂ ਦੀ ਤਾਦਾਦ ਪਿਆ ਜੀ ਸਾਰਾ।
ਹੂੰ ਤੇ ਕੋਈ ਪ੍ਰਬੰਧ ਤਾਂ ਹੋਣੇ ਚਾਹੀਦੇ ਨੇ।
ਪ੍ਰਬੰਧ ਜ਼ਰੂਰੀ ਚਾਹੀਦੇ ਨੇ, ਹਾਂਜੀ।
ਹੂੰ
ਸਰਕਾਰ ਦੇ ਸਿਰ 'ਤੇ ਹੀ ਨੇ ਸਾਰਾ ਪਬਲਿਕ ਦਾ ਕੰਮ, ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਹੁਣ ਝੂਠੇ ਵਾਅਦੇ ਕਰੀ ਜਾਂਦੇ ਨੇ, ਅਸੀਂ ਐਂ ਕਰਦੇ ਉਹ ਕਰਦੇ, ਕੋਈ ਪ੍ਰਭਾਵ ਨਹੀਂ ਹੈਗੀ।
ਖੇਤਾਂ 'ਚ ਕਿੰਨੀ ਕੁ ਫਸਲ ਅਜੇ ਪਈ ਆ ਜਿਹੜੀ ਕਟਾਈ?
ਖੇਤਾਂ 'ਚ ਵੀ ਹਾਲੇ ਹੈਗੀ ਆ, ਪੱਚੀ ਪਰਸੈਂਟ ਖੜੀਆਂ ਨੇ।
ਪੱਚੀ ਪਰਸੈਂਟ ਹੈਗੀ ਆ।
ਹਾਂਜੀ,
ਪਝੱਤਰ ਉਰੇ ਲਿਆਂਦੀ ਤੁਸੀਂ,
ਪਝੱਤਰ ਉਰੇ ਆ ਗਈ ਮੰਡੀਆਂ 'ਚ ਆ ਗਈ। ਬਾਕੀ
ਜਦ ਦੀ ਪਝੱਤਰ ਪਰਸੈਂਟ ਲਿਆਂਦੀ ਆ, ਕਿੰਨੀ ਵਾਰ ਲਿਫਟਿੰਗ ਹੋਈ ਆ?
ਬੈਲੈਂਸ ਮਤਲਬ
ਲਿਫਟਿੰਗ ਕਿੰਨੀ ਕੁ ਹੋ ਰਹੀ ਹੈ?
ਲਿਫਟਿੰਗ ਬਹੁਤ ਘੱਟ ਹੋਈ ਹੈ ਜੀ, ਮਤਲਬ ਵੀਹ ਪੱਚੀ ਪਰਸੈਂਟ ਮਸਾਂ ਹੋਈ ਹੈ, ਵੀਹ ਪਰਸੈਂਟ।
ਅੱਛਾ। ਹੂੰ
ਪ੍ਰਬੰਧ ਤਾਂ ਸਵੇਰ ਦਾ ਅੱਠ ਵਜੇ ਦਾ ਖੜਾ ਜੀ, ਆਹ ਦੇਖੋ ਮੂਹਰੇ ਜਾਮ ਲੱਗਿਆ ਪਿਆ, ਕਿਸੇ ਪਾਸੇ ਜਾਣ ਨੂੰ ਹੈ ਨੀ ਜਗ੍ਹਾ ਨਾ ਰਸਤਾ।
ਹੂੰ ਕੋਈ ਫਸਲ ਤਾਂ ਤੁਹਾਡੀ ਭਿੱਜ ਰਹੀ ਆ ਹੁਣ ਮੀਂਹ 'ਚ।
ਹੂੰ
ਫਸਲ ਤਾਂ ਭਿੱਜ ਰਹੀ ਹੈ ਜੀ, ਇਹਦਾ ਕੋਈ ਵਾਲੀ ਵਾਰਸ ਤਾਂ ਹੈ ਨਹੀਂ ਮੇਰੇ ਹਿਸਾਬ ਨਾਲ।
ਪ੍ਰਬੰਧ ਕਿਸ ਤਰ੍ਹਾਂ ਨੇ? ਕੋਈ ਲੱਖਾਂ ਬੋਰੀ ਪਈ ਆ ਖੁੱਲੇ ਆਸਮਾਨ ਦੇ ਨੀਚੇ ਭਿੱਜ ਰਹੀ ਆ।
ਪ੍ਰਬੰਧ ਤਾਂ ਹੁਣ ਦੇਖ ਲਓ ਜੀ, ਪਤਾ ਹੀ ਲੱਗ ਰਿਹਾ ਆਪ ਨੂੰ, ਅੱਗੇ ਦੇਖ ਲਓ ਸਾਰਾ ਕੁਛ।
ਹੂੰ ਕੋਈ ਜ਼ਿੰਮੇਵਾਰੀ ਕਿਹਦੀ ਮੰਨਦੇ ਹੋ ਇਹ ਜਿਹੜੀ ਖਰਾਬ ਹੋ ਰਹੀ ਹੈ ਹੁਣ ਫਸਲ?
ਜ਼ਿੰਮੇਵਾਰੀ ਤਾਂ ਹੁਣ ਸਰਕਾਰ ਦੀ ਬਣਦੀ ਜੀ।
ਹੂੰ
ਸਾਂਭਣ ਦਾ ਜਗ੍ਹਾ ਹੁਣ ਮ- ਵੱਢ ਕੇ ਲਿਆਂਦਾ ਆਪਾਂ ਖੇਤਾਂ 'ਚ ਫਸਲ, ਆੜ੍ਹਤੀ ਦੇ ਆ ਗਏ, ਆੜ੍ਹਤੀ ਵੀ ਕੀ ਕਰੂ, ਮੂਹਰੇ ਜਗ੍ਹਾ ਨਹੀਂ ਚੱਕੀ, ਸਮਾਨ ਨਹੀਂ ਚੱਕ, ਮਾਲ ਨਹੀਂ ਚੱਕਿਆ ਜਾਂਦਾ।
ਹੂੰ ਤੁਸੀਂ ਤਾਂ ਡਰਦੇ ਮਾਰੀ ਜਿਵੇਂ ਫਸਲ ਛੇ ਛੇਤੀ ਵੱਢ ਲਿਆਂਦੇ ਵੀ ਚਲੋ ਇੱਥੇ ਤੁਹਾਡੀ ਸੇਫ ਆ, ਇੱਥੇ ਵੀ ਭਿੱਜ ਰਹੀ ਆ, ਫਿਰ ਖੇਤਾਂ 'ਚ ਵੀ ਭਿੱਜ ਰਹੀ ਆ।
ਹਾਂ ਜੀ ਹਾਂ। ਹਾਂ ਜੀ, ਚਾਰ ਚੁਫੇਰੇ ਮਾਰ ਹੈ।
ਹੂੰ
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਤਾਂ ਜੀ ਹੁਣ ਸਰਕਾਰ ਨੂੰ ਚਾਹੀਦਾ ਹੈ ਕੋਈ ਇਹਦਾ ਪ੍ਰਬੰਧ ਕਰਨਾ ਚਾਹੀਦਾ, ਨਾਲ ਹੁੰਦੇ ਮਾਲ ਚੱਕਿਆ ਜਾਵੇ। ਜਿਹੜਾ ਮਾਲ ਬੋਰੀਆਂ 'ਚ ਭਰਿਆ ਪਿਆ ਦੇਖੋ ਕਿਵੇਂ ਆ, ਬਾਕੀ ਜਗ੍ਹਾ ਇਹ ਲਾਹੁਣ ਨੂੰ ਮਿਲੇ, ਨਾਲ ਦੀ ਨਾਲ ਹੁਣ ਸਾ- ਸਾਂਭਿਆ ਜਾਵੇ ਮਾਲ।
ਤੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ ਦੇ ਵਿੱਚ, ਮੀਂਹ ਪੈ ਰਿਹਾ ਜੀ ਜਿਹੜਾ?
ਔਖਾ ਬਹੁਤ ਆ ਜੀ।
ਹੂੰ ਤੁਸੀਂ ਕਦੋਂ ਆਏ ਸੀ ਆਪਣੀ ਢੇਰੀਆਂ ਲੈ ਕੇ?
ਅੱਜ ਮੈਂ ਅੱਜ ਤੱਕ ਹੈ।
ਕਿਸ ਤਰ੍ਹਾਂ ਦੇ ਪ੍ਰਬੰਧ ਨੇ ਮੰਡੀ 'ਚ?
ਬੁਰਾ ਹਾਲ ਹੈ ਜੀ।
ਬੁਰਾ ਹਾਲ ਆ।
ਹਾਂ,
ਕਿੰਨੇ ਕੁ ਲੱਖ ਲ- ਕੱਟਾ ਜਿਹੜਾ ਮੰਡੀ ਵਿੱਚ ਭਿੱਜ ਰਿਹਾ ਖੁੱਲੇ ਆਸਮਾਨ ਦੇ ਨੀਚੇ, ਕੋਈ ਬਾਰਿਸ਼ ਵੀ ਬਹੁਤ ਤੇਜ਼ ਆ।
ਬਾਹਰ ਤਾਂ ਬਹੁਤ ਹੈ ਜੀ।
ਹੂੰ
ਕੀ ਸਰ, ਕੀ ਕਹਿਣਾ ਚਾਹੁੰਦੇ ਹੋ?
ਕਹਿੰਦੇ ਕਿ ਏਦਾਂ ਕਹਿੰਦਾ ਹਟਣਾ ਚਾਹੀਦਾ ਮੀਂਹ।
ਅਜੇ ਤਾਂ ਖੇਤਾਂ 'ਚ ਵੀ ਖੜੀ ਆ ਕਣਕ, ਇੱਥੇ ਮੰਡੀ 'ਚ ਇਹ ਭਿੱਜ ਰਹੀ ਆ ਕਣਕ ਤੁਹਾਡੀ,
ਹਾਂ, ਖੇਤਾਂ 'ਚ ਖੜੀ ਹੈ। ਹਾਂ, ਉਹ ਇਹ ਵੱਜ ਰਹੀ ਹੈ। ਉਹ
ਕੋਈ ਪ੍ਰਬੰਧ ਨਹੀਂ ਹੈ।
ਉੱਥੇ ਵੀ ਬੁਰਾ ਹਾਲ ਆ, ਉਰੇ ਬੁਰਾ ਹਾਲ ਹੈ। ਕਿਸੇ ਪਾਸੇ ਨੀ ਚੱਲਦਾ ਕੰਮ, ਜ਼ਿਮੀਂਦਾਰ ਨੂੰ ਔਖਾ ਹੋਇਆ ਪਿਆ।
ਕਿੰਨਾ ਕੁ ਨੁਕਸਾਨ ਹੈ ਇਹਦੇ ਨਾਲ? ਜਿਵੇਂ ਤੁਹਾਡੇ ਮੰਡੀ 'ਚ ਵੀ ਕਣਕ ਭਿੱਜ ਰਹੀ ਆ, ਖੇਤਾਂ ਦੇ ਵਿੱਚ ਵੀ ਖੜੀ ਆ ਜੇ, ਕਿੰਨਾ ਕੁ ਨੁਕਸਾਨ ਆ ਇਹਦਾ?
ਨੁਕਸਾਨ ਤਾਂ ਹੈਗਾ ਜੀ, ਅੱਠਾਂ ਦਾ ਹੈਗੀ ਹੈਗਾ ਰੁਪਈਓ।
ਹੂੰ ਅੱਧਾ ਨੁਕਸਾਨ ਹੋ ਜੂਗਾ।
ਹਾਂ, ਅੱਧਾ ਹੋ ਜਾਊਗਾ।
ਜੇ ਬਾਰਿਸ਼ ਇਹੀਓ ਪੈਂਦੀ ਫਿਰ ਤਾਂ ਜ਼ਿਆਦਾ ਹੋ ਸਕਦਾ ਗਾ, ਕਿਉਂ ਬਾਰਿਸ਼ ਤਾਂ ਅਜੇ ਹਟੀ ਨਹੀਂ।
ਫਿਰ ਤਾਂ ਵੱਧ ਇਹ ਵੱਧ ਹੋ ਜੂਗੀ। ਆਇਆ ਵੀ ਖੇਤਾਂ 'ਚ ਵੀ ਆ ਗਈ ਜੇ, ਇਹ ਵੀ ਉਰੇ ਵੀ ਨੁਕਸਾਨ ਹੈ, ਖੇਤਾਂ 'ਚ ਨੁਕਸਾਨ ਹੈ।
ਕਿੰਨੇ ਪਰਸੈਂਟ ਖੇਤਾਂ 'ਚ ਖੜੀ ਆ ਜੇ ਫਸਲ ਜਿਹੜੀ ਕਟਾਈ ਕਰਨੀ ਆ?
ਅੱਧ ਵਾਂਗ ਖੜੀ ਹੈ ਜੀ ਹੈਗੇ।
ਅੱਧੀ ਮੰਡੀ 'ਚ ਆ ਤੇ ਅੱਧੀ ਖੇਤਾਂ 'ਚ।
ਹਾਂ, ਅੱਧੀ ਖੇਤਾਂ 'ਚ।
ਹੁਣ ਕੀ ਮੰਗ ਕਰਦੇ ਹੋ ਸਰਕਾਰ?
ਸਰਕਾਰ ਨੇ ਲਵੇ ਕੁਛ ਸਾਨੂੰ ਮਾਜਮਤ ਆਹੀ ਹੈ, ਖਰਚਾ ਬਹੁਤ ਹੈ ਜ਼ਿਮੀਂਦਾਰ ਦਾ, ਜ਼ਿਮੀਂਦਾਰ ਦੇ ਬੰਦੇ ਦਾ ਕੁਛ ਨਹੀਂ।
ਮੰਡੀ 'ਚ ਜੀ ਹਾਲਾਤ ਮਾੜੇ ਨੇ, ਤੁਹਾਨੂੰ ਪਤਾ ਹੀ ਆ।
ਹੂੰ
ਕੋਈ ਪ੍ਰਬੰਧ ਨਹੀਂ, ਕੁਛ ਨਹੀਂ, ਬਸ।
ਤੁਹਾਨੂੰ ਲੇਬਰ ਵਾਲਿਆਂ ਨੂੰ ਕਿੰਨੀ ਕੁ ਮੁਸ਼ਕਲ ਆ ਰਹੀ? ਕਿਉਂਕਿ ਹੁਣ ਤਾਂ ਫਿਰ ਲੇਬਰ ਤੁਹਾਡੀ ਰੁਕ ਗਈ।
ਬਹੁਤ ਜ਼ਿਆਦਾ ਆ ਜੀ, ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਇਹ 'ਚ। ਸਹੀ ਤਰੀਕੇ ਨਾਲ ਕੰਮ ਹੀ ਨਹੀਂ ਕੋਈ, ਨਾ ਨਾ ਸਹੀ ਤਰੀਕੇ ਨਾਲ ਕੋਈ ਮਜ਼ਦੂਰੀ ਆ
ਹੁਣ ਜਿਹੜੀ
ਹਾਂ, ਜਿਵੇਂ ਲੱਖਾਂ ਬੋਰੀਆਂ ਪਈਆਂ ਨੇ ਖੁੱਲ੍ਹੀਆਂ, ਲਿਫਟਿੰਗ ਹੋ ਨਹੀਂ ਰਹੀ।
ਨਾ।
ਜਿਹੜੀ ਹੁਣ ਭਿੱਜ ਗਈ ਆ, ਇਹਦਾ ਹੁਣ ਫਿਰ ਕੀ ਕਰੋਗੇ?
ਇਹਦੇ ਪੰਜੇ ਪੁੰਜੇ ਮਾਰੇ ਜਾਣਗੇ ਜੀ ਬਸ।
ਪਲਟੀਆਂ ਵੀ ਕਿੱਥੇ?
ਬਾਕੀ ਪਾਰਟੀ ਪੁਲਟੀ ਕਰਾਉਣਗੇ, ਜੇ ਕਰਾਉਣਗੇ ਤਾਂ ਹੀ, ਨਹੀਂ ਇੱਕ ਨਹੀਂ ਭੇਜ ਦੇਣਗੇ।
ਪਰ ਨਹੀਂ, ਪਾਰਟੀ ਤਾਂ ਤਾਂ ਹੋਊ ਜੇ ਖੁੱਲੇ, ਮਤਲਬ ਜਗ੍ਹਾ ਹੋ, ਸਪੇਸ ਤਾਂ ਹੈ ਹੀ ਨਹੀਂ।
ਜੇ ਖੁੱਲੀ ਜਗ੍ਹਾ ਹੋਊ। ਹਾਂ, ਜਗ੍ਹਾ ਤਾਂ ਹੈ ਹੀ ਨਹੀਂ ਜੀ।
ਹੂੰ।
ਹਾਂ।